ਹਸਪੀਟਲ ਵੱਲੋਂ ਹੱਡੀਆਂ ਜੋੜਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਵਿੱਚ ਹੱਡੀਆਂ ਜੋੜਾਂ ਦਾ ਤੇਲ ਆਇਆ ਹੈ ਸੌ ਰੁਪਏ ਵਿੱਚ।
ਮਾਣ ਹੁੰਦੇ ਹੋਏ ਨਿਮਾਣਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਤਰ੍ਹਾਂ ਦੀ ਸਾਲ ਦੀ ਤਰ੍ਹਾਂ ਬਾਬਾ ਜੀ ਸਪੈਸ਼ਲ ਬੁਲਾਉਂਦੇ ਆ ਮੁਕਤਸਰ ਸਾਹਿਬ ਤੋਂ ਸਾਡੇ ਜਥੇ ਨੂੰ। ਇਹ ਬਾਬਾ ਸੋਖਾ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਹੈ, ਗੋਲ ਚੌਂਕ ਦੇ ਵਿੱਚ ਆਯੁਰਵੈਦਿਕ ਹਸਪੀਟਲ। ਜਿਹੜੀਆਂ ਵੀ ਦਵਾਈਆਂ ਹੈ, ਇਹ ਆਯੁਰਵੇਦ ਦੇ ਬਾਹਰ ਦੇ ਬੂਟੇ ਨਰਗੁੰਡੀ ਦੀਆਂ ਬਣਦੀਆਂ ਹੈ। ਜਿਵੇਂ ਸ਼ੂਗਰ, ਥਾਇਰਾਇਡ, ਗੋਡਿਆਂ ਦਾ ਦਰਦ, ਰੀੜ੍ਹ ਦੀ ਹੱਡੀ ਵਾਸਤੇ ਤੇ ਨਾੜ ਬਲਾਕ ਵਾਸਤੇ। ਜਿਹੜੀ ਹਜ਼ਾਰ, ਦੋ ਹਜ਼ਾਰ ਦੀ, ਤਿੰਨ ਹਜ਼ਾਰ ਦੀ ਦਵਾਈ ਹੈ, ਇੱਥੇ ਇੱਕ ਸੌ ਰੁਪਏ ਦੀ ਮਿਲਦੀ ਹੈ ਜੀ, ਇੱਕ ਸੌ ਰੁਪਏ ਦੀ। ਨੰਬਰ ਉੱਪਰ ਲਿਖਿਆ ਹੋਇਆ ਜੀ ਦਵਾਈ ਦੇ ਵੀ ਔਰ ਪਰਚਾ ਵੀ ਦਿੰਦੇ ਆ। ਸੌ ਰੁਪਈਆ ਵੀ ਸੰਗਤ ਨੂੰ ਵਾਪਸ ਹੁੰਦਾ ਜੇ ਨਾ ਠੀਕ ਹੋਵੇ ਤਾਂ। ਜਦੋਂ ਮਰਜ਼ੀ ਆਪਦੇ ਬੈੱਡ ਤੇ ਬੈਠਿਆ ਸੀਸੀ ਵਿਖਾਓ, ਨਹੀਂ ਠੀਕ ਹੋਇਆ ਤੁਸੀਂ ਕੰਪਲੇਂਟ ਦੇਣੀ ਹੈ ਤੇ ਨਾਲ ਦੀਆਂ ਸੌ ਰੁਪਏ ਤੁਹਾਡੇ ਖਾਤੇ 'ਚ ਆਊਗਾ। ਇੱਥੋਂ ਤੁਸੀਂ ਅੱਜ ਵੀ ਸੌ ਰੁਪਏ ਦੀ ਸੀਸੀ ਦੋ ਚਾਰ ਜਿੰਨੀਆਂ ਵੀ ਲਿਆ ਸਕਦੇ ਹੋ। ਪਹਿਲੀ ਮਾਲਸ਼ ਕਰੋਗੇ, ਦਸ ਸਾਲ ਦੀ ਵੀ ਦਰਦ ਬੰਦ ਹੋ ਜਾਂਦੀ। ਸਭ ਤੋਂ ਉੱਪਰ ਤੇਲ ਹੈ ਨਰਗੁੰਡੀ ਮੈਡੀਸਨ। ਨਰਗੁੰਡੀ ਦਾ ਤੇਲ ਤੁਸੀਂ ਨੈਟ ਤੇ ਪਾਓਗੇ, ਰਿਸਰਚ ਕਰੋਗੇ, ਬਾਹਰ ਦੇ ਸਟੇਟਾਂ ਦੇ ਵਿੱਚ ਵਰਤਿਆ ਜਾਂਦਾ ਹੈ। ਅੱਜ ਇਹ ਤੁਹਾਨੂੰ ਇੱਥੇ ਮਿਲਦਾ। ਜਿਹੜਾ ਹਜ਼ਾਰ ਰੁਪਏ ਦਾ, ਗਿਆਰਾਂ ਸੌ ਦਾ ਘਰੇ ਆਉਂਦਾ, ਅੱਜ ਮਿਲਦਾ ਜੀ ਸੌ ਰੁਪਏ ਦਾ। ਸੌ ਰੁਪਇਆ ਮਹੀਨੇ ਦਾ ਦੇ ਰਹੇ ਹਾਂ ਅਸੀਂ।
ਇਹਦਾ ਤੇ ਆਪਣਾ ਕਨੈਕਟ ਨੰਬਰ ਕਨੈਕਟ ਨੰਬਰ
ਅਹ ਨੰਬਰ ਸਾਡਾ ਹੈਗਾ ਜੀ ਨੱਬੇ ਚਾਰ ਪੰਦਰਾਂ ਸੱਤਰ ਤਿੰਨ ਬਿਆਸੀ। ਤੁਸੀਂ ਬਾਅਦ ਦੇ ਵਿੱਚ ਹੀ ਮੰਗਾ ਸਕਦੇ ਹੋ। ਜਿਹੜੀ ਸਾਧ ਸੰਗਤ ਇੱਥੇ ਆਈ ਹੈ, ਉਹਨੂੰ ਵੱਡੀ ਛੋਟ ਦਿੰਦੇ ਅਸੀਂ ਬਾਅਦ ਦੇ ਵਿੱਚ ਵੀ। ਡਾਕਟਰ ਹਰਬੰਸ ਸਿੰਘ ਬਾਵਾ, ਜ਼ਿਲ੍ਹਾ ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ ਚੌਂਕ ਦੇ ਵਿੱਚ ਹਸਪੀਟਲ ਹੈ ਜੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।